Samana ਦੇ ਹਸਪੀਟਲ ਸਰਕਾਰੀ ਦੇ ਵਿੱਚ ਨੌਜਵਾਨ ਹਰਸ਼ ਜਿਹੜਾ ਹੈ ਇਲਾਜ ਲਈ ਭਰਤੀ ਹੋਇਆ। ਦੱਸਿਆ ਜਾ ਰਿਹਾ ਕਿ ਪਿਛਲੀ ਰਾਤ ਨੂੰ ਜਿਹੜਾ ਹੈ ਵੜੈਚਾ ਪੱਤੀ ਦੇ ਵਿੱਚ ਲੜਾਈ ਹੋਈ ਹੈ ਤੇ ਆਪਣੀ ਦਾਦੀ ਨੂੰ ਬਚਾਉਣ ਦੇ ਲਈ ਹਰਸ਼ ਉੱਥੇ ਗਿਆ ਸੀ, ਜਿਸ ਦੇ ਉੱਪਰ ਹਮਲਾ ਹੋਇਆ ਹੈ ਤੇ ਅੱਜ ਜਿਹੜੀ ਪੁਲਿਸ ਹੈ ਮੌਕੇ ਤੇ ਹਸਪੀਟਲ 'ਚ ਪਹੁੰਚੀ ਹੈ ਤੇ ਬਿਆਨ ਦਰਜ ਕੀਤੇ ਜਾ ਰਹੇ ਨੇ, ਜਿਸ ਦੀ ਸਿਟੀ ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਵੀ ਜਿਹੜੀ ਹੈ ਖੰਗਾਰੀ ਜਾਣੀ ਹੈ। ਦੱਸਿਆ ਜਾ ਰਿਹਾ ਕਿ ਬਿਆਨ ਦਰਜ ਕਰਕੇ ਜਿਹਦੇ ਉੱਪਰ ਜਿਹੜੀ ਵੀ ਕਾਰਵਾਈ ਬਣਨੀ ਹੈ ਉਹ ਕੀਤੀ ਜਾਣੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, publicsamananews.
ਹਰਸ਼ ਨਾਮ ਹੈ ਜੀ।
ਹਰਸ਼?
ਹਾਂਜੀ।
ਤੇ ਕੀ ਗੱਲਬਾਤ ਹੋਈ ਸੀ ਇਹ?
ਕੱਲ੍ਹ ਰਾਤ ਮੈਂ ਆਪਣੀ ਦਾਦੀ ਜੀ ਨੂੰ ਲੈ ਕੇ ਗਿਆ ਸੀਗਾ ਜੀ ਉੱਧਰ, ਫੈਸਲਾ ਫੂਸਲਾ ਜਿਹਾ ਹੋ ਰਿਹਾ ਸੀ ਕਿਸੇ ਗੱਲ ਦਾ, ਅਤੇ ਉਹਨਾਂ ਦੇ ਨਾਲ ਗੱਲ ਕਰਦੇ ਕਰਦੇ ਹਾਥਾਪਾਈ ਹੋ ਗਈ।
ਹੂੰ ਹੂੰ
ਮੇਰੇ ਦਾਦੀ ਜੀ ਦੇ ਤਿੰਨ ਚਾਰ ਜਣੇ ਨੇ ਵਾਲ ਫੜ ਰੱਖੇ ਸੀਗੇ। ਮੈਂ ਉਹ ਛਡਾਉਣ ਵਾਸਤੇ ਵਿੱਚ ਚਲਾ ਗਿਆ ਆਪਣੀ ਦਾਦੀ ਜੀ ਨੂੰ, ਫਿਰ ਇੱਦਾਂ ਧੱਕਾ ਤੁੱਕਾ ਮਾਰ ਕੇ ਫਿਰ ਮੈਨੂੰ ਪੰਦਰਾਂ ਵੀਹ ਜਣਿਆਂ ਨੇ ਕੁੱਟਿਆ ਜੀ ਵਿੱਚ।
ਹੂੰ ਹੂੰ
ਇੱਕ ਪ੍ਰਿੰਸ ਨਾਮ ਦਾ ਮੁੰਡਾ ਜੀ, ਉਹਨੇ ਕਿਰਚਾ ਕੁਰਚਾ ਮਾਰੇ, ਸਿਰ 'ਤੇ ਟਾਂਕੇ ਲੱਗੇ ਨੇ ਜੀ।
ਹੂੰ ਹੂੰ
ਥੱਲੇ ਡਿਗਾ ਕੇ ਪੰਦਰਾਂ ਵੀਹ ਜਣੇ ਲੱਤਾਂ ਲੁੱਤਾਂ ਮਾਰੇ ਮੂੰਹ 'ਤੇ ਸਾਰੇ। ਮੇਰਾ ਫੋਨ ਕਰਨ ਲੱਗਿਆ ਸੀ ਘਰੇ, ਫੋਨ ਵੀ ਤੋੜਤਾ ਜੀ।
ਹੂੰ
ਕਿਰਚਾ ਕੁਰਚਾ ਮਾਰੇ ਸਿਰ 'ਤੇ ਸਾਰੇ ਜੀ। ਦੁਬਾਰਾ ਫੜਨ ਲੱਗੇ, ਦੁਬਾਰਾ ਉਹਨੇ ਕੀਤਾ ਜੀ।
ਤੈਨੂੰ ਕਿਉਂ ਮਾਰੇ? ਕੋਈ ਗੱਲਬਾਤ ਸੀ ਤੇਰੀ ਉਹਨਾਂ ਨਾਲ?
ਨਾ ਜੀ, ਮੇਰੇ 'ਤੇ ਕੋਈ ਗੱਲ ਨਹੀਂ ਸੀਗੀ, ਮੈਂ ਆਪਣੇ ਸਿਰਫ ਦਾਦੀ ਨੂੰ ਛੱਡਣ ਗਿਆ ਸੀਗਾ ਜੀ ਉੱਥੇ।
ਹੂੰ ਕਿਹਨੂੰ ਕਿਹਨੂੰ ਮਾਰਿਆ ਉੱਥੇ?
ਮੈਨੂੰ ਮਾਰੇ ਜੀ ਅਤੇ ਮੇਰੇ ਚਾਚਾ ਜੀ ਨੂੰ, ਚਾਚੀ ਨੂੰ, ਦਾਦਾ ਜੀ ਵੀ ਹੈਗੇ ਨੇ, ਉਹਨਾਂ ਨੂੰ ਵੀ ਮਾਰਿਆ।
ਹੂੰ
ਮੇਰੇ ਦਾਦੀ ਜੀ ਵੀ ਸਿਰ ਬਾਲ ਫੜ ਰੱਖੇ ਸਾਰਿਆਂ ਨੂੰ ਜੀ, ਚਾਚੀ ਨੂੰ ਵੀ, ਇੱਥੇ ਜ਼ਖਮ ਹੈ ਜੀ ਉਹ ਵੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਵੀ ਇਨਸਾਫ ਕੀਤਾ ਜਾਵੇ ਸਾਡਾ।
ਜੀ ਮੈਡਮ, ਬੀਤੀ ਰਾਤ ਨਾ ਬੜੇਚਾਂ ਦੇ ਵਿੱਚ ਲੜਾਈ ਹੋਈ ਹੈ ਦੋ ਧਿਰਾਂ 'ਚ ਤੇ ਤੁਸੀਂ ਪਹੁੰਚੇ ਹੋ, ਕੀ ਕਹੋਗੇ?
ਉਹ ਇੱਦਾਂ ਵੀ ਉੱਥੇ ਰਾਜਪੂਤ ਬਰਾਦਰੀ ਆ ਬੜੈਚਾ ਪਿੰਡ 'ਚ, ਉਹਨਾਂ ਦਾ ਆਪਸ 'ਚ ਕੋਈ ਗਾਲੀ ਗਲੋਚ ਤੋਂ ਲੈ ਕੇ ਤਕਰਾਰ ਹੋਇਆ ਅਤੇ ਦੋਨਾਂ ਪਾਰਟੀਆਂ ਦੇ ਆਪਸ ਵਿੱਚ ਸੱਟਾਂ ਲੱਗੀਆਂ ਨੇ ਅਤੇ ਦੋਨੇ ਪਾਰਟੀਆਂ ਦਾਖਲ ਆ ਅਤੇ ਉਹਨਾਂ ਦੇ ਅਸੀਂ ਬਿਆਨ ਲੈਣ ਆਏ ਹਾਂ। ਇਸ ਦੀ ਅਸੀਂ ਪੜਤਾਲ ਕਰਾਂਗੇ। ਜੋ ਪੜਤਾਲ 'ਚੋਂ ਜਿੱਦਾਂ ਦਾ ਵੀ ਜਿੰਨਾ ਵੀ ਕਿਸੇ ਦਾ ਕੋਈ ਗੁਨਾਹ ਹੋਵੇਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।